ਇਕ ਕਹਾਣੀ ਹੈ ਮਾਝੇ ਦੀ ਧਰਤੀ ਤੇ ਜਨਮ ਲਏ ਇੱਕ ਸੂਰਮੇ ਦੀ ਉਹ ਬੱਚਾ ਜਿਸ ਦੀ ਕਿਸਮਤ ਨੇ ਉਸ ਨੂੰ ਦੁੱਖਾਂ ਨਾਲ ਤੋਲਿਆ ਪਰ ਹਿੰਮਤ ਨੇ ਸੋਨੇ ਵਾਂਗ ਖੜਾ ਕਰ ਦਿੱਤਾ ਉਹ ਸੀ ਹਰੀ ਸਿੰਘ ਨਲੂਆ ਜਿਨ੍ਹਾਂ ਨੇ ਬਚਪਨ ਤੋਂ ਹੀ ਆਪਣੀ ਦਲੇਰੀ ਦੇ ਨਿਸ਼ਾਨ ਛੱਡੇ ਹਰੀ ਸਿੰਘ ਇੱਕ ਉੱਪਲ ਖੱਤਰੀ ਸਿੱਖ ਪਰਿਵਾਰ ਵਿੱਚ ਜਨਮਿਆ ਬੱਚਾ ਪਿਤਾ ਸਰਦਾਰ ਗੁਰਦੇਵਾਲ ਸਿੰਘ ਸ਼ੁਕਰ ਚੱਕੀਆਂ ਮਿਸਲ ਦੇ ਮਾਹਿਰ ਘੋੜ ਸਵਾਰ ਜਿਨ੍ਹਾਂ ਦੇ ਹੱਥ ਨੇ ਤਲਵਾਰ ਨੂੰ ਨਿਆਹ ਦਾ ਹਥਿਆਰ ਬਣਾਇਆ ਸੀ ਵੇਗਪੁੱਤ ਤੇਰੇ ਪਿਤਾ ਜੀ ਆ ਗਏ ਨੇ ਹਾਂ ਮਾਤਾ ਪਿਤਾ ਜੀ ਆ ਗਏ ਨੇ ਪਿਤਾ ਜੀ ਉਹ ਮੇਰੇ ਸ਼ੇਫ ਉਤਰਾ ਕੀ ਹਾਂ ਨੇ ਸਰਦਾਰ ਜੀ ਹਰੀ ਬਹੁਤ ਜ਼ਿੱਦ ਕਰਦਾ ਹੈ ਲਾਹੌਰ ਜਾਣ ਦੀ ਅੱਛਾ ਜੀ ਇੱਕ ਦਿਨ ਜੂਝ ਜਾਵੇਗਾ ਤੂੰ ਹਰੀ ਕੜਦੀਆਂ ਕੰਧਾਂ ਜੰਗਾਂ ਦੀਆਂ ਦਸਤਾਨਾਂ ਨਾਲ ਗੂੰਜਦੀਆਂ ਤੇ ਉਹ ਕਹਾਣੀਆਂ ਬੱਚੇ ਦੀਆਂ ਅੱਖਾਂ ਵਿੱਚ ਚਮਕ ਬਣ ਕੇ ਵੱਸ ਗਈਆਂ ਸਿਰਫ 7 ਸਾਲ ਦੀ ਉਮਰ ਤੇ ਕਿਸਮਤ 'ਚ ਕੁਝ ਹੋਰ ਹੀ ਲਿਖਿਆ ਸੀ। ਉਹਨਾਂ ਦੇ ਪਿਤਾ ਦਾ ਅਕਾਲ ਚਲਾਣਾ ਹੋ ਗਿਆ ਪਰ ਮਾਂ ਧਰਮਕੌਰ ਨੇ ਅਡੋਲਤਾ ਨਾਲ ਪੁੱਤ ਨੂੰ ਸੰਭਾਲ ਲਿਆ। ਉਹ ਰੋਈ ਨਹੀਂ, ਡੈ ਕੇ ਨਹੀਂ ਬੈਠੀ। ਉਸਨੇ ਪੁੱਤ ਦੇ ਦਿਲ ਵਿੱਚ ਹਿੰਮਤ ਦੇ ਬੀਜ ਬੀਜੇ। ਮਾਂ ਪੁੱਤ ਨੂੰ ਪੇਕੇ ਘਰ ਲੈ ਗਈ। ਇੱਥੇ ਸ਼ੁਰੂ ਹੋਇਆ ਇੱਕ ਹੋਰ ਸਫ਼ਰ। ਗੁਰੂ ਮੁਖੀ ਦੀ ਲਿਪੀ, ਫਾਰਸੀ ਦੀ ਪਾਸ਼ਾ, ਇਹ ਸੱਤ ਤਲੀਮ। ਹਰੀ ਪੁੱਤਰ ਇਹ ਦਹੀ ਮੱਲਾ ਕੇ ਲਿਖਿਆ ਪੜਿਆ ਗਿਆ ਜੇ ਗੁਰੂ ਜੀ ਉਮਰ 10 ਸਾਲ ਦੀ ਹੋਈ ਤੇ ਹਰੀ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਲੈ ਲਿਆ ਇਹ ਸਿਰਫ ਰਸਮ ਨਹੀਂ ਸੀ ਇਹ ਉਹਨਾਂ ਦਾ ਦੂਜਾ ਜਨਮ ਸੀ ਵਿਸ਼ਵਾਸ ਅਤੇ ਅਨੁਸ਼ਾਸਨ ਦੀ ਲਕੀਰ ਜਿਸ ਨੇ ਉਹਨਾਂ ਦੀ ਰੂਹ ਨੂੰ ਰਖਵਾਲੇ ਯੋਧੇ ਅਤੇ ਸੇਵਾ ਨਾਲ ਜੋੜਿਆ ਹਰੀ ਸਿੰਘ ਹੁਣ ਤੋਂ ਗੁਰੂ ਦਾ ਸਿੰਘ ਬਣ ਗਿਆ ਹੈ ਸਭਾ ਹੀ ਚਰਬੀ ਕਲਾ ਵਿੱਚ ਰਹਿਣਾ ਹੈ ਕੇਵਲ 12 ਸਾਲ ਦੀ ਉਮਰ ਤੇ ਮੋਢਿਆਂ ਉੱਤੇ ਜਾਇਦਾਦ ਦਾ ਹਿਸਾਬ ਪਰਿਵਾਰ ਦੀ ਜ਼ਿੰਮੇਵਾਰੀ ਘਰ ਦੀ ਇੱਜ਼ਤ ਦਾ ਭਾਰ ਹਰੀ ਸਿੰਘ ਜੀ ਹੁਣ ਬੱਚਾ ਨਹੀਂ ਪਰਿਵਾਰ ਦਾ ਸਹਾਰਾ ਤੇ ਨੇਤ੍ਰਤਵ ਦੀਆਂ ਨੀਆਂ ਰੱਖਦਾ ਇੱਕ ਨੌਜਵਾਨ ਬਣ ਚੁੱਕਾ ਸੀ हरी पुत्र की हाल ने तेरे ठीक है और तेरे माता की किदा ठीक नहीं? हां जी बुजुर्गों, ठीक है सब तुसी सुनाओ ठीक है पुत्र चलो मैं चलता फिर मिलते हैं हाँ हां हरी पुत्र आ गया माता आ गया आज की बना रही हो तेरे ही पसंद की सब्जी है ਪਰ ਜ਼ਿੰਦਗੀ ਦਾ ਸਫ਼ਰ ਇੱਥੇ ਵੀ ਸੌਖਾ ਨਹੀਂ ਸੀ ਜ਼ਮੀਨ ਦਾ ਇੱਕ ਝਗੜਾ ਪੜਕ ਉੱਠਿਆ ਮਾਂ ਦੀਆਂ ਅੱਖਾਂ 'ਚ ਚਿੰਤਾ ਸੀ ਪਰ ਹਰੀ ਸਿੰਘ ਦੀ ਨਜ਼ਰ ਵਿੱਚ ਸਿਰਫ ਸੱਚ ਉਸਨੇ ਫੈਸਲਾ ਕੀਤਾ ਲਾਹੌਰ ਜਾਵਾਂਗਾ ਸ਼ੇਰ-ਏ-ਪੰਜਾਬ ਦੇ ਦਰਬਾਰ ਵਿੱਚ ਸੱਚਾਈ ਨੂੰ ਸਾਬਿਤ ਕਰਾਂਗਾ ਮਾਤਾ ਜੀ ਹੁਣ ਸਮਝ ਆ ਗਿਆ ਲਾਹੌਰ ਜਾਣ ਦਾ खालसा राज की तड़कन जवानर पहली बार आया लाइटा माहौर ਹਾਂਜੀ ਬਾਬਾ ਜੀ ਮੈਂ ਮਹਾਰਾਜਾ ਜੀ ਨੂੰ ਮਿਲਣਾ ਹੈ ਅੱਛਾ ਇੰਨੀ ਜਲਦੀ ਮਿਲਣਾ ਤਾਂ ਮੁਸ਼ਕਿਲ ਏ ਤੇਰੀ ਪਤਾ ਨਹੀਂ ਕਦੋਂ ਆਰੀ ਰਹੀ ਵੇ ਪੁੱਤਰਾ ਵੈਸੇ ਵੇਖਣ ਨੂੰ ਤੂੰ ਘੋਰ ਸਵਾਰ ਵਧੀਆ ਲੱਜੜੇ ਆ ਲੱਗਦਾ ਤਨਵਾਰ ਬਾਜ਼ੀ ਵੀ ਆਉਂਦੀ ਹੋਵੇਗੀ ਕੱਲ ਬਸੰਤ ਪੰਚਮੀ ਨੂੰ ਮਹਾਰਾਜਾ ਜੀ ਦਰਬਾਰ ਲਗਾਉਣਗੇ ਯੋਧਿਆਂ ਦੇ ਘਾਟ ਵੇਖਣਗੇ ਤੂੰ ਵੀ ਹਿੱਸਾ ਲੈ ਲੈ ਜੇ ਤੂੰ ਵਧੀਆ ਰਹੇਂਾ ਤੇ ਫਿਰ ਮਿਲਾਪ ਜਲਦੀ ਹੋਜੂ ਧੰਨਵਾਦ ਬਾਬਾ ਜੀ ਬੜੀ ਮੇਹਕial ਕੀਤੀ ਤੁਸੀਂ Phir rabıraka. ਹਾਂ ਨੌਜਵਾਨ ਤੇਰਾ ਨਾਮ ਕੀ ਹੈ ਅਤੇ ਤੇਰੇ ਪਿਤਾ ਦਾ ਨਾਮ ਕੀ ਹੈ ਮੇਰਾ ਨਾਮ ਹਰੀ ਸਿੰਘ ਤੇ ਮੇਰੇ ਪਿਤਾ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਜੀ ਸਰਦਾਰ ਗੁਰਦਿਆਲ ਸਿੰਘ ਸ਼ੁਕਰ ਚੱਕੀਆਂ ਮਿਸਲ ਵਾਲੇ ਉਹਨੇ ਤਾਂ ਬਹੁਤ ਸੇਵਾ ਕੀਤੀ ਪਰ ਤੂੰ ਕਿਉਂ ਖੇਡਾਂ ਵਿੱਚ ਭਾਗ ਲੈਣਾ ਚਾਹੁੰਦਾ ਹੈ ਮੈਂ ਮਹਾਰਾਜਾ ਜੀ ਨੂੰ ਮਿਲਣ ਆਇਆ ਹਾਂ ਪਰ ਪਹਿਲਾਂ ਮੈਂ ਆਪਣੀ ਕਲਾ ਦਾ ਪ੍ਰਦਰਸ਼ਨ ਕਰਾਂਗਾ ਸਹੀ ਹੈ ਜਵਾਨਾ ਜੀ ਧੰਨਵਾਦ